Welcome to Khanna News Live. ਜ਼ਿਲ੍ਹਾ Fatehgarh Sahib Police ਵਿਭਾਗ ਨੇ ਚੋਰੀ ਅਤੇ ਗੁੰਮ ਹੋਏ ਮੋਬਾਈਲ ਫੋਨ ਉਹਨਾਂ ਦੇ ਅਸਲ ਮਾਲਕਾਂ ਨੂੰ ਸੌਂਪ ਦਿੱਤੇ ਹਨ। ਇਸ ਮੌਕੇ ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਪੁਲਿਸ ਦੀ ਤਕਨੀਕੀ ਟੀਮ ਨੇ ਲਗਭਗ 100 ਮੋਬਾਈਲ ਫੋਨ ਬਰਾਮਦ ਕੀਤੇ ਹਨ, ਜਿਨ੍ਹਾਂ ਵਿੱਚੋਂ 40 ਤੋਂ ਵੱਧ ਅੱਜ ਉਹਨਾਂ ਦੇ ਮਾਲਕਾਂ ਨੂੰ ਵਾਪਸ ਕਰ ਦਿੱਤੇ ਗਏ ਹਨ। ਬਾਕੀ ਰਹਿੰਦੇ ਫੋਨ ਵੀ ਜਲਦ ਹੀ ਉਹਨਾਂ ਦੇ ਮਾਲਕਾਂ ਨੂੰ ਵਾਪਸ ਕਰ ਦਿੱਤੇ ਜਾਣਗੇ। ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਪੁਲਿਸ ਵਿਭਾਗ ਦੀ ਤਕਨੀਕੀ ਟੀਮ ਚੋਰੀ ਅਤੇ ਗੁੰਮ ਹੋਏ ਮੋਬਾਈਲ ਫੋਨ ਬਰਾਮਦ ਕਰਨ ਲਈ ਲਗਾਤਾਰ ਕੰਮ ਕਰ ਰਹੀ ਹੈ। ਕਈ ਮਾਮਲਿਆਂ ਵਿੱਚ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਦੇ ਮੋਬਾਈਲ ਫੋਨ ਅਜੇ ਤੱਕ ਬਰਾਮਦ ਨਹੀਂ ਹੋਏ ਹਨ, ਉਹਨਾਂ ਦੇ ਮਾਮਲਿਆਂ ਦੀ ਜਾਂਚ ਜਾਰੀ ਹੈ। ਉਹਨਾਂ ਨਾਗਰਿਕਾਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਦਾ ਮੋਬਾਈਲ ਫੋਨ ਗੁੰਮ ਜਾਂ ਚੋਰੀ ਹੁੰਦਾ ਹੈ ਤਾਂ ਉਹ ਤੁਰੰਤ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸੰਬੰਧਿਤ ਸਾਂਝ ਕੇਂਦਰ ਨੂੰ ਇਸ ਦੀ ਰਿਪੋਰਟ ਕਰਨ, ਤਾਂ ਜੋ ਫੋਨ ਨੂੰ ਟਰੇਸ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇ। ਸ਼ੁਭਮ ਅਗਰਵਾਲ ਨੇ ਦੱਸਿਆ ਕਿ ਬਰਾਮਦ ਕੀਤੇ ਗਏ ਮੋਬਾਈਲ ਫੋਨਾਂ ਵਿੱਚੋਂ ਇੱਕ ਫੋਨ ਉਸ ਵਿਅਕਤੀ ਦਾ ਸੀ, ਜਿਸ ਨੇ ਉਸ ਨੂੰ ਲਗਭਗ 2 ਸਾਲ ਪਹਿਲਾਂ ਗਵਾ ਦਿੱਤਾ ਸੀ। ਇਸ ਮੌਕੇ ਐਸਪੀਡੀ ਰਾਕੇਸ਼ ਯਾਦਵ ਅਤੇ ਹੋਰ ਪੁਲਿਸ ਅਧਿਕਾਰੀ ਵੀ ਹਾਜ਼ਰ ਸਨ। ਪੁਲਿਸ ਪ੍ਰਸ਼ਾਸਨ ਨੇ ਸਾਰੇ ਲੋਕਾਂ ਨੂੰ ਚੌਕਸ ਰਹਿਣ ਅਤੇ ਕਿਸੇ ਵੀ ਚੋਰੀ ਦੀ ਘਟਨਾ ਦੀ ਤੁਰੰਤ ਰਿਪੋਰਟ ਕਰਨ ਦੀ ਅਪੀਲ ਕੀਤੀ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਹਰੀਪੁਰ ਤੋਂ, ਅਮਲੋਹ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੈਂ ਇਹਨਾਂ ਸਾਰੇ ਐਸਪੀ, ਡੀਐਸਪੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇੰਨੀ ਮਿਹਨਤ ਦੇ ਸਦਕਾ 2023 ਚ ਸਾਡਾ ਮੋਬਾਈਲ ਗੁੰਮ ਹੋਇਆ ਸੀ, ਜੋ ਕਿ ਹੁਣ ਕੋਈ ਆਸ ਵੀ ਨਹੀਂ ਸੀ, ਤਾਂ ਹੁਣ 2025 ਚ ਸਾਨੂੰ 2 ਸਾਲ ਬਾਅਦ ਪੂਰਾ ਮਿਲਿਆ ਵਾਪਸ। ਤਾਂ ਮੈਂ ਕਹਿੰਦੀ ਹਾਂ ਵੀ ਇਹ ਸਾਡੀ ਜਿਹੜੇ ਡਿਪਾਰਟਮੈਂਟ ਹੈ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਇਸੇ ਤਰ੍ਹਾਂ ਹੀ ਮਿਹਨਤ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਜੀ, ਮੈਂ ਕਰਨੈਲ ਸਿੰਘ, ਪਿੰਡ ਬਰਾਸ। 10 ਅਗਸਤ 2025 ਨੂੰ ਮੇਰਾ ਫੋਨ ਹੰਸਾਲੀ ਸਾਹਿਬ ਬਾਬਾ ਜੀ ਸੰਤ ਮਹਾਂਪੁਰਸ਼ ਹੰਸਾਲੀ ਸਾਹਿਬ ਦੇ ਜਨਮ ਦਿਨ ਤੇ ਗੁੰਮ ਹੋਇਆ ਸੀਗਾ। ਤਾਂ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਡਿਪਾਰਟਮੈਂਟ ਫਤਿਹਗੜ੍ਹ ਸਾਹਿਬ ਨੇ ਬਹੁਤ ਹੀ ਆਲਾ ਦਰਜੇ ਦਾ ਕੰਮ ਕੀਤਾ। ਸਾਡੇ ਕਾਫੀ ਵੱਡੀ ਤਾਦਾਦ ਦੇ ਵਿੱਚ ਬਹੁਤ ਜ਼ਿਆਦਾ ਫੋਨ, ਪਤਾ ਨਹੀਂ ਕਿੰਨੀ ਮਿਹਨਤ ਕਰਕੇ ਇਹਨਾਂ ਨੇ ਕਿੱਥੋਂ ਕਿੱਥੋਂ ਹੈਂਡਓਵਰ ਕੀਤੇ ਔਰ ਪੂਰੀ ਟੀਮ ਦੇ ਜਿਨ੍ਹਾਂ ਦੇ ਫੋਨ ਗੁੰਮ ਹੋਏ ਸੀਗੇ, ਅੱਜ ਸਭ ਦੇ ਹੈਂਡਓਵਰ ਕੀਤੇ ਗਏ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਹੈਗੀਆਂ ਕਿ ਕੋਈ ਵੀ ਜਿਹੜਾ ਕਿਸੇ ਵੀ ਤਰੀਕੇ ਦਾ ਕ੍ਰਾਈਮ ਹੁੰਦਾ ਹੈ, ਉੱਤੇ ਸਮੇਂ ਸਿਰ ਤਰੀਕੇ ਨਾਲ ਇਫੈਕਟਿਵ ਐਕਸ਼ਨ ਉਹਦੇ ਖਿਲਾਫ ਕੀਤਾ ਜਾਵੇ ਤੇ ਜਿਹੜੀ ਵਿਕਟਿਮ ਫਰੈਂਡਲੀ ਪੁਲਿਸਿੰਗ ਤੇ ਸਿਟੀਜ਼ਨ ਫਰੈਂਡਲੀ ਪੁਲਿਸਿੰਗ ਵੱਲ ਧਿਆਨ ਦਿੱਤਾ ਜਾਵੇ। ਉਸੇ ਲੜੀ ਦੇ ਵਿੱਚ ਅੱਜ ਸਾਡੀ ਜਿਹੜੀ ਟੈਕਨੀਕਲ ਦੀ ਟੀਮ ਹੈਗੀ ਆ, ਜਿਹਨੂੰ ਡੀਐਸਪੀ ਡੀ ਸਾਹਿਬ, ਐਸਪੀ ਡੀ ਸਾਹਿਬ ਸਾਰਾ ਸੁਪਰਵਾਈਜ਼ ਕਰਦੇ ਹੈ ਤੇ ਉਹਨਾਂ ਦੀ ਕੜੀ ਮਿਹਨਤ ਤੋਂ ਬਾਅਦ ਅੱਜ ਕਰੀਬ 100 ਤੇ ਕਰੀਬ ਸਾਡੇ ਕੋਲ ਜਿਹੜੇ ਮੋਬਾਈਲ ਗੁੰਮਸ਼ੁਦਾ ਸੀਗੇ ਜਾਂ ਕਿਤੇ ਚੋਰੀ ਹੋ ਗਏ ਸੀ ਜਾਂ ਗੁੰਮ ਗਏ ਸੀ, ਸਟੋਲਨ ਜਾਂ ਲੋਸਟ ਮੋਬਾਈਲ ਫੋਨ ਸੀਗੇ, ਉਹਨਾਂ ਨੂੰ ਅਸੀਂ ਲੋਕਾਂ ਨੂੰ ਹੈਂਡਓਵਰ ਕਰ ਰਹੇ ਹਾਂ। ਤੇ ਇਸ ਤੋਂ ਕਰੀਬ 40 ਦੇ ਕਰੀਬ ਵਿਅਕਤੀ ਆ ਵੀ ਗਏ ਜਿਨ੍ਹਾਂ ਦੇ ਮੋਬਾਈਲ ਸੀਗੇ। ਅੱਗੇ ਜਿਵੇਂ ਜਿਵੇਂ ਆਈ ਜਾ ਰਹੇ, ਉਹਨਾਂ ਨੂੰ ਅਸੀਂ ਹੈਂਡਓਵਰ ਕਰੀ ਜਾ ਰਹੇ। ਤੇ ਇਸ ਤੋਂ ਇਲਾਵਾ ਜਿਹੜੇ ਕੁਝ ਇਹੋ ਜਿਹੇ ਵੀ ਮੈਟਰ ਹੈ, ਜਿਹੜੇ ਬੰਦੇ ਚੋਰੀ ਕਰਦੇ ਆ ਮੋਬਾਈਲਾਂ ਦੀ, ਪਿੱਛੇ ਸਮੇਂ ਦੇ ਵਿੱਚ ਕਈ ਇੱਦਾਂ ਦੇ ਚੋਰ ਵੀ ਅਸੀਂ ਫੜੇ ਤੇ ਅੱਗੇ ਜਿਹੜੀ ਹੈਗੀ ਆ ਉਸ ਸੰਬੰਧੀ ਤਫਤੀਸ਼ ਜਾਰੀ ਹੈ। ਤੇ ਮੀਡੀਆ ਦੇ ਸੱਜਣਾ ਰਾਹੀਂ ਮੇਰੀ ਲੋਕਾਂ ਨੂੰ ਇਹੀ ਅਪੀਲ, ਕਦੇ ਵੀ ਜੇ ਤੁਹਾਡੇ ਨਾਲ ਇੱਦਾਂ ਦਾ ਕੋਈ ਇੰਸੀਡੈਂਟ ਵਾਪਰਦਾ ਹੈ, ਕੋਈ ਮੋਬਾਈਲ ਡਿੱਗ ਪੈਂਦਾ ਹੈ, ਗੁੰਮ ਹੋ ਜਾਂਦਾ ਹੈ, ਤੇ ਤੁਸੀਂ ਕਾਈਂਡਲੀ ਸਾਡੇ ਨੋਟਿਸ ਜ਼ਰੂਰ ਲੈ ਕੇ ਆਓ। ਜਿਹੜਾ ਤੁਹਾਡਾ ਨੀਅਰੈਸਟ ਪੁਲਿਸ ਸਟੇਸ਼ਨ ਹੈ, ਨੀਅਰੈਸਟ ਸਾਂਝ ਕੇਂਦਰ ਹੈ, ਉੱਥੇ ਇਹਨੂੰ ਰਿਪੋਰਟਿੰਗ ਕਰੋ, ਦਰਜ ਕਰਾਓ। ਜੇ ਅਗਰ ਤੁਹਾਡਾ ਮੋਬਾਈਲ ਕਿਤੇ ਡਿੱਗ ਪਿਆ ਤੇ ਨਾਲ ਦਾ ਜਿਹੜਾ ਰਾਹਗੀਰ ਹੈ, ਭਾਵੇਂ ਉਹਦੇ ਫੋਨ ਤੋਂ 112 ਤੇ ਕਾਲ ਕਰੋ। ਰਿਪੋਰਟਿੰਗ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ 'ਚ ਅਸੀਂ ਦੇਖਿਆ ਕਈ ਸਾਡੇ ਕੋਲ ਆਏ ਵੀ ਸੀਗੇ ਜਿਨ੍ਹਾਂ ਦਾ ਅੱਜ ਤੋਂ 2 ਸਾਲ ਪਹਿਲਾਂ ਗੁੰਮ ਹੋ ਗਿਆ ਸੀ, ਬਟ ਸਾਡੀ ਟੀਮ ਕਿਉਂਕਿ ਲਗਾਤਾਰ ਟਰੈਕ ਕਰ ਰਹੀ ਸੀਗੀ, ਮਿਹਨਤ ਕਰ ਰਹੀ ਸੀਗੀ, ਤੇ ਅੱਜ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਕਿ ਜੀ ਅਜੇ ਵੀ ਪੁਲਿਸ ਇਹਦੇ ਤੇ ਟਰੈਕਿੰਗ ਤੇ ਲੱਗੀ ਹੋਈ ਹੈ। ਤੇ ਤੁਸੀਂ ਰਿਪੋਰਟਿੰਗ ਜ਼ਰੂਰ ਕਰੋ। ਬਾਕੀ ਸਾਡੀ ਟੀਮ ਇੱਥੇ ਲਗਾਤਾਰ ਇੱਥੇ ਨਿਗਰਾਨੀ ਰੱਖਦੀ ਹੈ, ਕੰਮ ਕਰਦੀ ਹੈ। ਤੇ ਆਉਣ ਵਾਲੇ ਸਮਾਂ ਦੇ ਵਿੱਚ, ਕਿਉਂਕਿ ਟੀਮ ਸਾਡੀ ਲੱਗੀ ਹੋਈ, ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਦੇ ਹੋਰ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜਾ ਉਹਨਾਂ ਦਾ ਬਣਦੀ ਕਾਰਵਾਈ ਵੀ ਹੋ ਸਕੇ ਤੇ ਉਹਨਾਂ ਦੀ ਜਿਹੜੀ ਚੋਰੀਸ਼ੁਦਾ ਜਾਂ ਗੁੰਮਸ਼ੁਦਾ ਫੋਨ ਹੈ, ਉਹਨਾਂ ਨੂੰ ਵਾਪਸ ਕੀਤਾ ਜਾ ਸਕੇ। Thank you.
ਜੀ, ਮੈਂ ਕਰਨੈਲ ਸਿੰਘ, ਪਿੰਡ ਬਰਾਸ। 10 ਅਗਸਤ 2025 ਨੂੰ ਮੇਰਾ ਫੋਨ ਹੰਸਾਲੀ ਸਾਹਿਬ ਬਾਬਾ ਜੀ ਸੰਤ ਮਹਾਂਪੁਰਸ਼ ਹੰਸਾਲੀ ਸਾਹਿਬ ਦੇ ਜਨਮ ਦਿਨ ਤੇ ਗੁੰਮ ਹੋਇਆ ਸੀਗਾ। ਤਾਂ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਡਿਪਾਰਟਮੈਂਟ ਫਤਿਹਗੜ੍ਹ ਸਾਹਿਬ ਨੇ ਬਹੁਤ ਹੀ ਆਲਾ ਦਰਜੇ ਦਾ ਕੰਮ ਕੀਤਾ। ਸਾਡੇ ਕਾਫੀ ਵੱਡੀ ਤਾਦਾਦ ਦੇ ਵਿੱਚ ਬਹੁਤ ਜ਼ਿਆਦਾ ਫੋਨ, ਪਤਾ ਨਹੀਂ ਕਿੰਨੀ ਮਿਹਨਤ ਕਰਕੇ ਇਹਨਾਂ ਨੇ ਕਿੱਥੋਂ ਕਿੱਥੋਂ ਹੈਂਡਓਵਰ ਕੀਤੇ ਔਰ ਪੂਰੀ ਟੀਮ ਦੇ ਜਿਨ੍ਹਾਂ ਦੇ ਫੋਨ ਗੁੰਮ ਹੋਏ ਸੀਗੇ, ਅੱਜ ਸਭ ਦੇ ਹੈਂਡਓਵਰ ਕੀਤੇ ਗਏ। ਅਸੀਂ ਬਹੁਤ ਖੁਸ਼ ਹਾਂ। ਪੂਰੇ ਫਤਿਹਗੜ੍ਹ ਸਾਹਿਬ ਦੀ ਟੀਮ, ਐਸਐਸਪੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ ਔਰ ਸਾਰੇ ਜਿੰਨੇ ਵੀ ਡਿਪਾਰਟਮੈਂਟ ਹੈਗਾ ਪੂਰਾ ਪੁਲਿਸ ਡਿਪਾਰਟਮੈਂਟ ਦਾ, ਬਾਬਾ ਜੀ ਫਤਿਹਗੜ੍ਹ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਹੋਰ ਵੀ ਤਰੱਕੀ ਬਖਸ਼ਣ, ਬਹੁਤ ਮਿਹਨਤ ਕਰਨ, ਚੜ੍ਹਦੀ ਕਲਾ 'ਚ ਰਹਿਣ। ਇਸ ਤਰ੍ਹਾਂ ਹੀ ਸਭ ਦਾ ਇਹਨਾਂ ਦਾ ਬਹੁਤ ਭਲਾ ਹੋਵੇ, ਹਮੇਸ਼ਾ ਇਸ ਤਰ੍ਹਾਂ ਹੀ ਕੰਮ ਕਰਦੇ ਹਨ। Thank you sir.
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਹਰੀਪੁਰ ਤੋਂ, ਅਮਲੋਹ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੈਂ ਇਹਨਾਂ ਸਾਰੇ ਐਸਪੀ, ਡੀਐਸਪੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇੰਨੀ ਮਿਹਨਤ ਦੇ ਸਦਕਾ 2023 ਚ ਸਾਡਾ ਮੋਬਾਈਲ ਗੁੰਮ ਹੋਇਆ ਸੀ, ਜੋ ਕਿ ਹੁਣ ਕੋਈ ਆਸ ਵੀ ਨਹੀਂ ਸੀ, ਤਾਂ ਹੁਣ 2025 ਚ ਸਾਨੂੰ 2 ਸਾਲ ਬਾਅਦ ਪੂਰਾ ਮਿਲਿਆ ਵਾਪਸ। ਤਾਂ ਮੈਂ ਕਹਿੰਦੀ ਹਾਂ ਵੀ ਇਹ ਸਾਡੀ ਜਿਹੜੇ ਡਿਪਾਰਟਮੈਂਟ ਹੈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਇਸੇ ਤਰ੍ਹਾਂ ਹੀ ਮਿਹਨਤ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।